ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੀਰ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ 28 ਤੋਂ 29 ਤੋਂ ਲੈ ਕੇ 31 ਮਈ ਦੇ ਮੌਸਮ ਦੀ। ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਪੈ ਸਕਦਾ, ਕਿਤੇ ਕਿਤੇ ਹਨੇਰੀ ਚੱਲਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। 3-4 ਦਿਨਾਂ ਵਿੱਚ ਮੌਸਮ ਜਿਹੜਾ ਕਿਸ ਪ੍ਰਕਾਰ ਦਾ ਰਹਿ ਸਕਦਾ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ, ਅੱਜ 28 ਮਈ ਨੂੰ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਬਣ ਸਕਦੇ, ਯਾਨੀ ਕਿ ਦੁਪਹਿਰ ਸ਼ਾਮ ਦੇ ਆਸ-ਪਾਸ ਗਰਜਣ ਵਾਲੇ ਬੱਦਲ ਬਣ ਸਕਦੇ, ਜੋ ਕਿ ਥੋੜ੍ਹੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਦੋਸਤੋ, 29 ਤੋਂ ਲੈ ਕੇ 31 ਮਈ ਦੇ ਵਿਚਾਲੇ, ਯਾਨੀ ਕਿ ਇੱਕ ਦਿਨ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ, ਯਾਨੀ ਕਿ ਕਾਫੀ ਖੇਤਰਾਂ ਮੀਂਹ ਦਰਜ ਕੀਤਾ ਜਾ ਸਕਦਾ। ਕਈ ਖੇਤਰਾਂ ਵਿੱਚ ਹਨੇਰੀ ਚੱਲਣ ਦੇ ਆਸਾਰ ਨੇ, ਕਿਤੇ ਕਿਤੇ ਰਫ਼ਤਾਰ ਕਾਫੀ ਤੇਜ਼ ਜਿਹੜੇ ਤੂਫਾਨੀ ਹਵਾਵਾਂ ਵੇਖਣ ਨੂੰ ਮਿਲ ਸਕਦੀਆਂ ਨੇ। ਕਿਤੇ ਕਿਤੇ 40 ਤੋਂ 50, ਕਿਤੇ ਕਿਤੇ 60 ਤੋਂ 70, 80, 90, 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਤੋਂ ਲਗਾਤਾਰ ਜਿਹੜੇ ਹਵਾਵਾਂ ਪਹੁੰਚ ਰਹੀਆਂ, ਨਮੀ ਕਾਫੀ ਜਿਹੜੀ ਬਣੀ ਹੋਈ ਹੈ। ਇਸ ਕਰਕੇ ਅਚਾਨਕ ਆਪਾਂ ਗੱਲ ਕਰੀਏ ਦੁਪਹਿਰ ਸ਼ਾਮ ਦੇ ਆਸ-ਪਾਸ ਅੱਜ ਵੀ ਜਿਹੜੇ ਬੱਦਲ ਬਣ ਸਕਦੇ, ਕਿਉਂਕਿ ਇੱਕ ਪੱਛਮੀ ਸਿਸਟਮ ਪਹੁੰਚਿਆ ਪਹਾੜਾਂ ਤੇ 28, 29 ਨੂੰ, ਠੀਕ ਹੈ। ਇਸ ਦਾ ਜਿਹੜਾ ਪ੍ਰਭਾਵ ਉਸ ਤੋਂ ਬਾਅਦ 30, 31 ਮਈ, ਯਾਨੀ ਕਿ ਮੇਨ ਆਪਾਂ ਗੱਲ ਕਰੀਏ 29, 30, 31, ਇਹ ਤਿੰਨ ਕੁ ਦਿਨਾਂ ਦੇ ਵਿੱਚ ਇੱਕ ਦਿਨ ਚਾਂਸ ਰਹਿਣਗੇ, ਜਾਂ ਤਾਂ 29 ਨੂੰ ਜਾਂ 30 ਨੂੰ ਜਾਂ 31 ਨੂੰ। ਤਾਂ ਜੇਕਰ ਅੱਜ 28 ਨੂੰ ਕਾਫੀ ਇਲਾਕਿਆਂ ਵਿੱਚ ਜਾਂ ਥੋੜ੍ਹੇ ਬਹੁਤ ਖੇਤਰਾਂ ਵਿੱਚ ਬੱਦਲ ਬਣਦਾ, ਠੀਕ ਹੈ, ਪ੍ਰਭਾਵਿਤ ਕਰਦਾ, ਉਸ ਤੋਂ ਬਾਅਦ 29 ਨੂੰ ਵੀ ਇਸ ਤਰ੍ਹਾਂ ਜਿਹੜਾ ਬੱਦਲ ਬਣਦਾ, ਕੁਝ ਖੇਤਰਾਂ 'ਚ ਜਾਰੇ ਖੇਤਰਾਂ ਨੂੰ ਪ੍ਰਭਾਵਿਤ ਕਰਦਾ, ਫਿਰ 30 ਤੇ 31 ਨੂੰ ਸੰਭਾਵਨਾ ਬਹੁਤ ਹੀ ਘੱਟ ਰਹੇਗੀ। ਜੇਕਰ 28 ਨੂੰ ਅੱਜ ਥੋੜ੍ਹੇ ਬਹੁਤ ਖੇਤਰਾਂ 'ਚ ਜੇਕਰ ਨਹੀਂ ਬੱਦਲ ਬਣਦਾ ਤੇ ਉਸ ਤੋਂ ਬਾਅਦ 29 ਨੂੰ ਬੱਦਲ ਨਹੀਂ ਬਣਦਾ, ਤਾਂ ਫਿਰ 30 ਤਾਂ 31, ਠੀਕ ਹੈ, 2 ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਵੱਡੇ ਤੌਰ ਤੇ ਕਾਫੀ ਖੇਤਰਾਂ ਵਿੱਚ ਵੱਡਾ ਜਿਹੜਾ ਵਾਪਰ ਸਕਦਾ, ਕਾਫੀ ਤੂਫਾਨੀ ਜਿਹੜੀਆਂ ਹਵਾਵਾਂ ਚੱਲ ਸਕਦੀਆਂ ਨੇ ਜੇਕਰ ਅੱਜ ਤੇ ਕੱਲ੍ਹ ਬੱਦਲ ਨਹੀਂ ਬਣਦਾ। ਜੇਕਰ ਅੱਜ ਵੀ ਬਣਦਾ ਤੇ ਕੱਲ੍ਹ ਵੀ ਬਣਦਾ, ਫਿਰ 30, 31 ਨੂੰ ਹੋ ਸਕਦਾ ਥੋੜ੍ਹਾ ਸਿਸਟਮ ਡਾਊਨ ਪੈ ਸਕਦਾ। ਬਾਕੀ 30 ਤੇ 31 ਨੂੰ, 29, 30, 31 ਇਹਨਾਂ ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਹਰਿਆਣਾ, ਪੰਜਾਬ, ਉਸ ਤੋਂ ਬਾਅਦ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰ, ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦਾ। ਹਨੇਰ ਝੱਖੜ ਵੀ ਜਿਹੜੀ ਕਾਫੀ ਤੇਜ਼ ਵੇਖਣ ਨੂੰ ਮਿਲੇਗਾ, ਤੂਫਾਨੀ ਜਿਹੜੀਆਂ ਹਵਾਵਾਂ ਚੱਲਣ ਦੀ ਸੰਭਾਵਨਾ ਹੈ ਤੇ ਕਈ ਖੇਤਰਾਂ ਵਿੱਚ ਤੇਜ਼ ਜਿਹੜੀ ਗਤੀ ਨਾਲ ਹਵਾਵਾਂ ਚੱਲਣਗੀਆਂ। ਤੇ ਪੂਰੇ ਦੀ ਜਿਹੜੀ ਆਪਾਂ ਗੱਲ ਕਰੀਏ ਪੂਰਾ ਜਿਹੜਾ ਅੱਜ ਵੀ ਚੱਲਦਾ, ਠੀਕ ਹੈ, ਕੱਲ੍ਹ ਵੀ, ਜਿਹੜੀ ਕਿ ਆਉਣ ਵਾਲੇ ਦਿਨਾਂ ਵਿੱਚ 31 ਮਈ ਤੱਕ, ਉਸ ਵੇਲੇ 1 2 ਜੂਨ ਤੱਕ ਜਿਹੜਾ ਪੂਰਾ ਚੱਲਣ ਦੀ ਸੰਭਾਵਨਾ, ਅਗਲੇ ਦਿਨਾਂ ਵਿੱਚ ਪੂਰਾ ਜਿਹੜਾ ਚੱਲਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਠੀਕ ਹੈ। ਤਾਂ ਇਹ 2 ਦਿਨ ਯਾਨੀ ਕਿ ਮੇਨ ਆਪਾਂ ਗੱਲ ਕਰੀਏ 29 ਤੇ 30, ਇਹ 2 ਦਿਨ ਖਾਸ ਰਹਿ ਸਕਦੇ। ਜੇਕਰ 29 ਨਹੀਂ ਵਾਪਰਦਾ, ਫਿਰ 30 ਤੇ 31 ਨੂੰ, ਠੀਕ ਹੈ, ਇਹਨਾਂ ਦਿਨਾਂ ਦੇ ਵਿੱਚ ਇੱਕ ਦਿਨ ਖਾਸ ਰਹਿ ਸਕਦਾ। ਅੱਜ 28 ਨੂੰ ਵੀ ਕੁਝ ਖੇਤਰਾਂ ਵਿੱਚ ਚਾਂਸ ਹੈਗੇ ਨੇ ਤੇ ਕੱਲ੍ਹ 29 ਤੇ 30 ਤੇ 31, ਇਹਨਾਂ ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤੇ ਇਸ ਜ਼ਿਲ੍ਹੇਵਾਰ ਅਪਡੇਟ ਆਪਾਂ ਨੈਕਸਟ ਵੀਡੀਓ 'ਚ ਅਪਲੋਡ ਕਰਾਂਗੇ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਜਿਹੜੀ ਸੰਭਾਵਨਾ ਬਣੇਗੀ। ਤਾਂ ਅੱਜ 28 ਮਈ ਨੂੰ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ। ਨਮੀ ਤੁਹਾਨੂੰ ਪਹਿਲਾਂ ਹੀ ਦੱਸਿਆ, ਨਮੀ ਕਾਫੀ ਵਧੀਆ ਹੈ ਤੇ ਟੈਂਪਰੇਚਰ ਥੋੜ੍ਹੇ ਵਧਣਗੇ। ਤਾਂ ਉਸ ਤੋਂ ਬਾਅਦ ਜਿਹੜਾ ਪਹਾੜਾਂ ਤੇ ਇੱਕ ਪੱਛਮੀ ਸਿਸਟਮ ਪਹੁੰਚਿਆ, ਇਸ ਦਾ ਪ੍ਰਭਾਵ ਪੂਰੇ ਦੀ ਜਿਹੜੀ ਸਪੋਰਟ ਮਿਲਣ ਦੇ ਕਾਰਨ ਨਮੀ ਕਾਫੀ ਵਧੀਆ ਪਿਛਲੇ ਦਿਨਾਂ ਤੋਂ ਪੂਰਾ ਚੱਲ ਰਿਹਾ ਤੇ ਇਸ ਕਰਕੇ ਅੱਜ ਦੁਪਹਿਰ ਸ਼ਾਮ ਦੇ ਆਸ-ਪਾਸ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਜੋ ਕਿ ਥੋੜ੍ਹੇ ਬਹੁਤ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ। ਮੇਨ ਤੁਹਾਨੂੰ ਦੱਸ ਰਿਹਾ 29, 30 ਜਾਂ 30, 31, ਠੀਕ ਹੈ, ਇਹਨਾਂ ਦਿਨਾਂ ਦੇ ਵਿੱਚ ਇੱਕ ਦਿਨ ਖਾਸ ਰਹੇਗਾ। ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣੇ, ਦੂਰ ਦੂਰ ਤੱਕ ਵੀ ਪਹੁੰਚੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲੇਗੀ। ਤਾਂ ਕਿਤੇ ਕਿਤੇ ਉਸ ਨਾਲ ਨਿੱਕੀ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾ ਸਕਦੀ। ਹਨੇਰ ਝੱਖੜ ਜਿਹੜਾ ਕਾਫੀ ਖੇਤਰਾਂ ਵਿੱਚ ਪਹੁੰਚੇਗਾ, ਠੀਕ ਹੈ, ਹਨੇਰ ਝੱਖੜ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲੇਗਾ, ਜਿਸ ਦੀ ਗਤੀ 60 ਤੋਂ 70, ਕਿਤੇ ਕਿਤੇ 80, 90, ਕਿਤੇ ਕਿਤੇ 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਤੇ ਪੂਰਾ ਚੱਲ ਰਿਹਾ, ਜਿਸ ਕਰਕੇ ਅੱਜ ਵੀ ਕਾਫੀ ਜਿਹੜੀ ਤਲਖੀ ਭਰੀ ਗਰਮੀ, ਯਾਨੀ ਕਿ ਵੱਟ ਵਾਲੀ ਗਰਮੀ, ਜਿਹੜੀ ਹੁੰਮਸ ਭਰੀ ਗਰਮੀ ਵੇਖਣ ਨੂੰ ਮਿਲੇਗੀ, ਠੀਕ ਹੈ। ਕਾਫੀ ਖੇਤਰਾਂ ਵਿੱਚ ਜਿਹੜੇ ਅੱਜ ਕੱਲ੍ਹ ਗੱਲ ਕਰੀਏ ਟੈਂਪਰੇਚਰ ਥੋੜ੍ਹੇ ਜਿਹੇ 1-2 ਡਿਗਰੀ, 2-3 ਡਿਗਰੀ ਉੱਤੇ ਜਾ ਸਕਦੇ ਨੇ, ਤਾਂ ਜਿਸ ਕਰਕੇ ਅੱਜ ਕਾਫੀ ਜਿਹੜੀ ਗਰਮੀ ਮਹਿਸੂਸ ਹੋਣ ਦੇ ਆਸਾਰ ਨੇ। ਪਰ ਦੁਪਹਿਰ ਸ਼ਾਮ ਦੇ ਆਸ-ਪਾਸ ਕੁਝ ਖੇਤਰਾਂ ਵਿੱਚ ਬੱਦਲਵਾਈ ਬਣ ਸਕਦੀ, ਜਿਸ ਕਰਕੇ ਹਲਕੀ ਜਿਹੀ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ, ਹਨੇਰੀ ਚੱਲ ਸਕਦੀ ਹੈ, ਠੀਕ ਹੈ। ਹਨੇਰੀ ਥੋੜ੍ਹੇ ਬਹੁਤ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ ਹੈ ਤੇ ਕਿਤੇ ਕਿਤੇ ਉਸ ਤਰ੍ਹਾਂ ਗਰਜ ਲਿਸ਼ਕ ਦੇ ਨਾਲ ਤੇ ਕਿਤੇ ਕਿਤੇ ਮੀਂਹ ਦੇ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਅੱਜ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ ਤੇ ਕੱਲ੍ਹ 29 ਤੇ 30, ਠੀਕ ਹੈ, ਦੋ ਦਿਨ ਖਾਸ ਰਹਿਣਗੇ। ਜੇਕਰ 29, 30 ਨੂੰ ਨਹੀਂ ਵਾਪਰਦਾ, 30 ਤੇ 31 ਮਈ, ਯਾਨੀ ਕਿ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਖੇਤਰ ਵਿੱਚ ਜਿਹੜੇ ਮੀਂਹ ਦੇ ਆਸਾਰ ਬਣਨਗੇ। ਬਾਕੀ ਜ਼ਿਲ੍ਹੇਵਾਰ ਅਪਡੇਟ ਆਪਾਂ ਅਗਲੀ ਵੀਡੀਓ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਤਾਂ ਫਿਲਹਾਲ ਇਹੀ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਆਪਾਂ ਇਸ ਚੈਨਲ ਤੇ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।